ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਪੰਜਾਬ ਫੋਰਕਾਸਟ 'ਤੇ ਸਵਾਗਤ ਕਰਦੇ ਹਾਂ। ਸਾਡੇ ਤੋਂ ਜੁੜ ਕੇ ਚੈਨਲ ਫਿਰ ਤੋਂ ਪਰਮਾਤਮਾ ਬਹੁਤ ਬਹੁਤ ਤਰੱਕੀਆਂ ਬਖਸ਼ੇ। ਗੱਲ ਕਰਦੇ ਹਾਂ ਅਸੀਂ ਅੱਜ ਜੋ ਕਿ 1 ਅਪ੍ਰੈਲ ਹੋ ਚੁੱਕੀ ਹੈ। ਸੋ ਅੱਜ ਦਿਨ ਜੋ ਕਿ ਮਖੌਲ ਮਜ਼ਾਕ ਬਣਾਇਆ ਜਾਂਦਾ ਹੈ ਕਿ ਅੱਜ April ਫੂਲ ਡੇ ਹੈ। ਸੋ ਅਜਿਹਾ ਕੁਛ ਨਹੀਂ ਹੁੰਦਾ। ਸੋ ਵੱਖ ਵੱਖ ਲੋਕ ਲੋਕਾਂ ਨੂੰ ਮਜ਼ਾਕ ਵਿੱਚ ਕੁਝ ਨਾ ਕੁਝ ਬੁਰਾ ਬੁਰਾ ਨਹੀਂ, ਮਤਲਬ ਕਿ ਇਸ ਨੂੰ ਮਜ਼ਾਕ ਵਿੱਚ ਕਹਿ ਦਿੰਦੇ ਨੇ ਕਿ ਅੱਜ ਸਾਡੇ ਘਰ ਜੋ ਕਿ ਇਹ ਕੁਝ ਹੋਰ ਕੋਈ ਹੋਰ ਗੱਲਾਂ, ਹਾਸ ਮਜ਼ਾਕ ਵਾਲੀਆਂ ਗੱਲਾਂ ਹੋ ਜਾਂਦੀਆਂ ਨੇ। ਇਸ ਨਾਲ ਲੋਕਾਂ ਦਾ ਮਨੋਰੰਜਨ ਹੋ ਜਾਂਦਾ ਅਤੇ ਜੋ ਕਿ ਦਿਨ ਵੀ ਵਧੀਆ ਨਿਕਲ ਜਾਂਦਾ ਹੈ। ਸੋ ਇਹ ਸਭ ਕੁਝ ਜੋ ਕਿ ਹੁੰਦਾ ਰਹਿੰਦਾ ਹੈ, ਪਰੰਤੂ ਪਤਾ ਹੀ ਹੈ ਦਿਨ ਦਾ ਉਸ ਪਰਮਾਤਮਾ ਨੇ ਬਣਾਏ ਨੇ, ਦਿਨ ਅਤੇ ਰਾਤ ਪਰਮਾਤਮਾ ਨੇ ਬਣਾਈ ਹੈ ਅਤੇ ਪਰਮਾਤਮਾ ਜੋ ਵੀ ਕੁਝ ਕਰਦਾ ਉਹ ਸਹੀ ਹੁੰਦਾ, ਨਾ ਉਹ ਕੁਝ ਮਜ਼ਾਕ ਹੁੰਦਾ, ਨਾ ਕੋਈ ਕੁਝ ਹੋਰ ਹੁੰਦਾ। ਸੋ ਸਭ ਲੋਕਾਂ ਵੱਲੋਂ ਇੱਕ ਬਣਾਇਆ April ਫੂਲ ਡੇ ਹੈ ਜਾਂ ਕੋਈ ਹੋਰ ਡੇ ਹੈ ਜਾਂ ਕੁਝ ਹੋਰ ਟੀਚਰਸ ਡੇ ਹੈ ਜਾਂ ਕੁਝ ਹੋਰ ਹੈ, ਲੋਕਾਂ ਦੇ ਬਣਾਏ ਹੋਏ ਨੇ। ਸੋ ਪਰਮਾਤਮਾ ਨੇ ਜੋ ਕਿ ਦਿਨ ਬਹੁਤ ਵਧੀਆ ਬਣਾਏ, ਆਪਣੇ ਢੰਗ ਦੇ ਬਣਾਏ ਨੇ ਅਤੇ ਉਹਨਾਂ ਨੂੰ ਅਸੀਂ ਸਹੀ ਬਤੀਤ ਕਰਨਾ, ਅਸੀਂ ਉਹਨਾਂ ਨੂੰ ਮਜ਼ਾਕ ਵਿੱਚ ਨਹੀਂ ਲੈਣਾ, ਕਿਉਂਕਿ ਜ਼ਿੰਦਗੀ ਦਾ ਕੁਝ ਨਹੀਂ ਪਤਾ ਕਿੰਨੇ ਟਾਈਮ ਦੀ ਹੈ। ਇਹ ਅੱਜ April ਫੂਲ ਵਾਲੇ ਦਿਨ ਲੋਕਾਂ ਨੂੰ ਬਹੁਤ ਜੋ ਕਿ ਮੈਸੇਜ ਆਏ ਹੋਣਗੇ ਕਿ ਅੱਜ ਮਜ਼ਾਕ ਵਿੱਚ ਕਿਹਾ ਹੋਇਆ ਕਿ ਅੱਜ ਉਹ ਅੱਜ ਉਹ ਹੈ, ਪਰੰਤੂ ਹੁੰਦਾ ਕੁਝ ਵੀ ਨਹੀਂ। ਸੋ ਛੋਟੇ ਬੱਚਿਆਂ ਨੂੰ ਜੋ ਕਿ ਉਹ ਇਹ ਚੀਜ਼ਾਂ ਬਹੁਤ ਵਧੀਆ ਲੱਗਦੀਆਂ ਨੇ। ਸੋ ਸਕੂਲਾਂ ਵਿੱਚ ਬਹੁਤ ਵਧੀਆ ਇਸਨੂੰ ਮਨਾਉਂਦੇ ਨੇ ਆਪਣੇ ਦੋਸਤਾਂ ਮਿੱਤਰਾਂ ਨਾਲ, ਅਤੇ ਪਰੰਤੂ ਇਸ ਨਾਲ ਜੋ ਕਿ ਕੁਝ ਫਰਕ ਨਹੀਂ ਪੈਂਦਾ। ਇਹ ਜੋ ਕਿ ਕੈਲੰਡਰ ਵਿੱਚ ਇਸ ਦਾ ਕੋਈ ਵੀ ਨਾਮ ਨਹੀਂ ਲਿਖਿਆ ਜਾਂਦਾ, ਨਾ ਹੀ ਜੋ ਕਿ ਅਜਿਹਾ ਕੋਈ ਦਿਨ ਮਨਾਇਆ ਜਾਂਦਾ। ਇਹ ਤਾਂ ਸਿਰਫ ਲੋਕਾਂ ਦੇ ਬਣਾਏ ਹੋਏ ਦਿਨ ਨੇ ਜਾਂ ਕਿਸੇ ਹੋਰ ਜੋ ਕਿ ਜੋ ਕਿ ਅੱਜ ਕੱਲ੍ਹ ਜੋ ਕਿ ਪੀੜ੍ਹੀ ਹੈ ਉਸਨੇ ਜੋ ਕਿ ਦਿਨ ਕੱਢਿਆ ਕਿ ਅੱਜ April ਫੂਲ, 1 ਅਪ੍ਰੈਲ ਨੂੰ ਜੋ ਕਿ April ਫੂਲ ਡੇ ਮਨਾਇਆ ਜਾਵੇ, ਪਰੰਤੂ ਇਹ ਹੁੰਦਾ ਕੁਝ ਵੀ ਨਹੀਂ ਇਸ ਵਿੱਚ, ਸਿਰਫ ਦਿਨ ਹੀ ਹੁੰਦਾ। ਅਤੇ ਇਸ ਨਾਲ ਜੋ ਕਿ ਲੋਕਾਂ ਦੀਆਂ ਜੋ ਦੁੱਖ ਤਕਲੀਫਾਂ ਨੇ ਉਹ ਦੂਰ ਹੋ ਜਾਂਦੀਆਂ ਨੇ। ਲੋਕਾਂ ਨੂੰ ਜੋ ਕਿ ਹਾਸੀ ਮਜ਼ਾਕ ਵਿੱਚ ਜ਼ਿੰਦਗੀ ਬਤੀਤ ਕਰਨੀ ਚਾਹੀਦੀ ਹੈ, ਨਾ ਕਿ ਉਦਾਸ ਰਹਿ ਕੇ। ਉਦਾਸ ਰਹਿਣ ਨਾਲ ਲੋਕਾਂ ਦੀ ਚਿੰਤਾ ਵੱਧਦੀ ਹੈ, ਦਿਮਾਗੀ ਪਰੇਸ਼ਾਨੀ ਵੱਧਦੀ ਹੈ। ਇਹ ਇਸ ਨੂੰ ਵੱਧ ਤੋਂ ਵੱਧ ਸਹੀ ਢੰਗ ਨਾਲ ਬਤੀਤ ਕਰੋ। ਇਹ ਜ਼ਿੰਦਗੀ ਵੀ ਕੁਝ ਚਾਰ ਦਿਨਾਂ ਦੀ ਹੈ, ਕੀ ਪਤਾ ਕਦੋਂ ਜੋ ਕਿ ਪਰਮਾਤਮਾ ਦਾ ਜੋ ਕਿ ਸੁਨੇਹਾ ਆ ਜਾਵੇ। ਇੰਨੀ ਕੁ ਅਪਡੇਟ ਹੈ ਜੀ, ਧੰਨਵਾਦ। ਹੁਣ ਥੋੜ੍ਹੇ ਦਿਨਾਂ ਬਾਅਦ ਅਸੀਂ ਮੌਸਮ ਅਪਡੇਟ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ ਜੀ।